ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਆਲੂ ਮਟਰ ਗੋਭੀ ਵਾਲੇ ਚੌਲ, ਜੋ ਕਿ ਖਾਣ 'ਚ ਬਹੁਤ ਹੀ ਸਵਾਦਿਸ਼ਟ ਬਣਦੇ ਹਨ। ਸਭ ਤੋਂ ਪਹਿਲਾਂ ਆਪਾਂ 2 ਲੀਟਰ ਪਾਣੀ ਲੈ ਲਿਆ ਤੇ ਉਸ ਦੇ ਵਿੱਚ 2 ਚਮਚ ਤੇਲ ਦੇ ਪਾ ਲਏ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਗਰਮ ਕਰਿਆ ਤੇ 2 ਚਮਚ ਅਸੀਂ ਨੂਣ ਦੇ ਪਾ ਦਿੱਤੇ। ਜਦੋਂ ਪਾਣੀ ਗਰਮ ਹੋਇਆ, ਅਸੀਂ 2 ਕੱਪ ਦੇ ਹਿਸਾਬ ਨਾਲ ਚੌਲ ਧੋ ਲਏ ਸੀ ਤੇ ਉਹ ਪਾ ਦਿੱਤੇ ਇਹਦੇ ਵਿੱਚ। ਇਹ ਪਾਣੀ ਨੂੰ 15 ਕੁ ਮਿੰਟ ਜੀ, 15 ਕੁ ਮਿੰਟ ਇਸ ਪਾਣੀ ਨੂੰ ਉਬਾਲਣਾ ਹੈ। ਤੇ ਚੌਲ ਆਪਾਂ ਜ਼ਿਆਦਾ ਰਝਾਣੇ ਵੀ ਨਹੀਂ ਹੈਗੇ, ਥੋੜ੍ਹੇ ਜਿਹੇ ਕੱਚੇ ਰੱਖਣੇ ਨੇ ਤਾਂ ਜੋ ਚੌਲ ਆਪਸ 'ਚ ਜੁੜਨ ਨਾ। ਤੇ ਤੇਲ ਵੀ ਅਸੀਂ ਇਸ ਕਰਕੇ ਪਾਇਆ ਵੀ ਚੌਲ ਕੱਲੇ ਕੱਲੇ ਜਿਹੇ ਰਹਿਣ। ਤੇ ਹਾਂਜੀ, ਚੌਲ ਸਾਡੇ 15 ਮਿੰਟਾਂ ਬਾਅਦ ਬਣ ਕੇ ਤਿਆਰ ਨੇ ਜੀ। ਅਸੀਂ ਇਹਨਾਂ ਨੂੰ ਭਾਂਡੇ 'ਚ ਕੱਢ ਲਿਆ ਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਦਾ ਸਮਾਨ ਤਿਆਰ ਕੀਤਾ, ਉਹਨੂੰ ਬਣਾਉਂਦੇ ਹਾਂ। 2 ਕੁ ਕੜਛੀਆਂ ਤੇਲ ਦੀਆਂ ਪਾ ਲਈਆਂ। ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ 'ਤੇ ਅਸੀਂ ਇਹਦੇ ਵਿੱਚ 1 ਚਮਚ ਜੀਰੇ ਦਾ ਪਾਵਾਂਗੇ। ਹਾਂਜੀ, ਜੀਰਾ ਸਾਡਾ ਜਦੋਂ ਭੁੱਜ ਜੇ ਗਿਆ, ਉਹਦੇ ਵਿੱਚ ਅਸੀਂ ਫਿਰ ਪਿਆਜ਼ ਪਾਏ ਨੇ। ਪਿਆਜ਼ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਦੋਨੇ ਚੀਜ਼ਾਂ ਇਕੱਠੀਆਂ ਹੀ ਪਾ ਦੇਣੀਆਂ ਨੇ ਜੀ। ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਅਸੀਂ। ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ ਹੈ ਤਾਂ ਜੋ ਜਿਹੜੀਆਂ ਸਾਡੀਆਂ ਮਿਰਚਾਂ ਨੇ ਉਹ ਥੋੜ੍ਹੀਆਂ ਜਿਹੀਆਂ ਬਣ ਜਾਣ, ਕਿਉਂਕਿ ਮਿਰਚਾਂ ਕੌੜੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਲੂ ਪਾ ਦਾਂਗੇ, ਠੀਕ ਹੈ। ਇਹਨੂੰ ਹਿਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਲੂਆਂ ਨੂੰ। ਆਲੂਆਂ ਨੂੰ ਸੇਕ ਲਵਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਗੋਭੀ ਵੀ ਪਾ ਦੇਵਾਂਗੇ, ਕਿਉਂਕਿ ਆਲੂ ਤੇ ਗੋਭੀ ਟਾਈਮ ਲਾਉਂਦੇ ਨੇ ਨਾ ਬਣਨ 'ਚ, ਤੇ ਆਪਸ 'ਚ ਹਿਲਾਉਣ ਤੋਂ ਬਾਅਦ ਇਹ ਬਣ ਜਾਣਗੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਦੋਸਤੋ ਹਿਲਾਈ ਜਾਣਾ ਤਾਂ ਜੋ ਆਪਣੀ ਗੋਭੀ ਤੇ ਆਲੂ ਨੀਚੇ ਨਾ ਲੱਗਣ, ਠੀਕ ਹੈ। ਥੋੜ੍ਹੇ ਸਮੇਂ ਬਾਅਦ ਆਪਾਂ ਫਿਰ ਦੇਖ ਲੈਣਾ, ਇਹਨਾਂ ਨੂੰ ਢੱਕ ਦੇਣਾ ਗਾ ਤਾਂ ਜੋ ਇਹ ਭਾਫ ਨਾਲ ਜਲਦੀ ਬਣ ਜਾਣ, ਨਾ ਹੀ ਇਹ ਨੀਚੇ ਲੱਗਣਗੇ ਜ਼ਿਆਦਾ। ਹਾਂਜੀ ਦੋਸਤੋ, ਇਹਨਾਂ ਨੂੰ ਅਸੀਂ ਢੱਕ ਦਿੱਤਾ ਤੇ ਥੋੜ੍ਹੇ ਸਮੇਂ ਬਾਅਦ ਹਿਲਾਉਣ ਤੋਂ ਬਾਅਦ ਆਪਾਂ ਨੂੰ ਹਿਲਾਈ ਜਾਣਾ ਤਾਂ ਜੋ ਇਹ ਨੀਚੇ ਨਾ ਲੱਗਣ। ਹਾਂਜੀ, ਇਹਦੇ ਵਿੱਚ ਅਸੀਂ ਹੁਣ ਮਟਰ ਪਾ ਦੇਣੇ ਨੇਗੇ। ਮਟਰ ਪਾਉਣ ਤੋਂ ਬਾਅਦ ਇਹਨੂੰ ਫਿਰ ਹਿਲਾ ਦੇਣਾ ਗਾ। ਤੇ ਹਾਂਜੀ ਦੋਸਤੋ, ਆਲਮੋਸਟ ਸਾਡੀ ਸਬਜ਼ੀ ਬਣ ਗਈ ਹੈ, ਅੱਧ ਕੱਚੀ ਜਿਹੀ। ਹੁਣ ਅਸੀਂ ਇਸ ਦੇ ਵਿੱਚ ਮਸਾਲੇ ਪਾ ਦੇਣੇ ਨੇ, 2 ਚਮਚ ਨੂਣ ਦੇ, ਚਮਚ ਹਲਦੀ ਦਾ, ਤੇ ਨੂਣ ਆਪਦੇ ਹਿਸਾਬ ਨਾਲ ਆਪਾਂ ਘੱਟ ਵੱਧ ਵੀ ਪਾ ਸਕਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਇਸ ਨੂੰ ਹਿਲਾ ਦੇਣਾ ਹੈ। ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਟਮਾਟਰ ਪਾ ਦਿੱਤੇ। ਟਮਾਟਰ ਆਪਾਂ ਲਾਸਟ ਤੇ ਕਿਉਂ ਇਸ ਵਾਰ ਪਾਉਣੇ ਹੁੰਦੇ ਆ? ਤਾਂ ਜੋ ਆਪਣੀ ਸਬਜ਼ੀ ਹੈ ਨਾ ਵੀ ਬਣ ਜਾਂਦੀ ਹੈ ਜਦੋਂ, ਉਸ ਤੋਂ ਬਾਅਦ ਟਮਾਟਰ ਪਾਉਣੇ ਹੁੰਦੇ ਆ, ਕਿਉਂਕਿ ਟਮਾਟਰ ਛੇਤੀ ਬਣ ਜਾਂਦੇ ਨੇ। ਪਾਣੀ ਪਾਉਣ ਤੋਂ ਬਾਅਦ ਇਹਨੂੰ ਰਝਾ ਲਿਆ ਸੀ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਜੀ। ਉਸ ਤੋਂ ਬਾਅਦ ਇਸ ਦੇ ਵਿੱਚ ਚਾਵਲ ਪਾ ਦਿੱਤੇ ਅਸੀਂ। ਹੁਣ ਚਾਵਲ ਪਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਹਿਲਾਉਣਾ ਵਾ, ਤਾਂ ਜੋ ਚਾਵਲਾਂ ਦੇ ਵਿੱਚ ਜਿਹੜੀ ਸਾਡੀ ਸਬਜ਼ੀ ਆ ਉਹ ਰਲ ਜਾਵੇ ਪੂਰੀ ਤਰ੍ਹਾਂ। ਚੌਲਾਂ ਦੇ ਵਿੱਚ ਅਸੀਂ ਪਾਣੀ ਵੀ ਰੱਖਿਆ ਹੈ ਤਾਂ ਜੋ ਜਿਹੜਾ ਮਸਾਲਾ ਹੈ ਉਹ ਚਾਵਲਾਂ ਦੇ ਵਿੱਚ ਰਚ ਜਾਵੇ। ਹਾਂਜੀ, ਆਲਮੋਸਟ ਸਾਡੇ ਚੌਲ ਬਣ ਕੇ ਤਿਆਰ ਹੀ ਨੇ। ਇਸ ਤੋਂ ਬਾਅਦ ਇਹਨਾਂ ਉੱਪਰ ਧਨੀਆ ਪਾ ਦਿੱਤਾ। ਧਨੀਆ ਪਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਰਹੇ ਹਾਂ। ਅੱਗ ਦਾ ਮੀਡੀਅਮ ਤੁਸੀਂ ਲੋ ਹੀ ਰੱਖਣਾ ਹੈ, ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ। ਜੇ ਆਪਾਂ ਜ਼ਿਆਦਾ ਤੇਜ਼ ਕਰਾਂਗੇ ਤਾਂ ਚੌਲ ਆਪਣੇ ਨੀਚੇ ਲੱਗ ਜਾਣਗੇ। ਅੱਗ ਤੁਸੀਂ ਘੱਟ ਹੀ ਰੱਖਣੀ ਹੈ, ਜਿਹਦੇ ਨਾਲ ਚੌਲ ਵੀ ਜ਼ਿਆਦਾ ਸਵਾਦਿਸ਼ਟ ਬਣਦੇ ਹਨ। ਹਾਂਜੀ, ਚੌਲ ਆਪਣੇ ਬਣ ਕੇ ਤਿਆਰ ਨੇ। ਚੌਲਾਂ ਨੂੰ ਅਸੀਂ ਕਿਉਂ ਉਬਾਲਿਆ ਸੀ? ਤਾਂ ਜੋ ਇਹਨਾਂ 'ਚ ਬੈ ਨਿਕਲ ਜਾਵੇ ਤੇ ਚੌਲ ਸਾਡੇ ਬਣ ਕੇ ਤਿਆਰ ਨੇ, ਜੋ ਕਿ ਖਾਣ 'ਚ ਬਹੁਤ ਹੀ ਸਵਾਦਿਸ਼ਟ ਨੇ। ਇਹਨਾਂ ਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਸਜਾ ਸਕਦੇ ਹਾਂ। ਤੁਸੀਂ ਨਿੰਬੂ ਜਾਂ ਕੁਛ ਵੀ ਪਾ ਕੇ, ਦਹੀਂ ਪਾ ਕੇ ਵੀ ਟਰਾਈ ਕਰ ਸਕਦੇ ਹੋ। ਹਾਂਜੀ ਦੋਸਤੋ, ਦੇਖੋ ਚੌਲ ਸਾਡੇ ਕਿੰਨੇ ਵਧੀਆ ਬਣੇ ਹਨ, ਬਣ ਕੇ ਵੀ ਬਹੁਤ ਜ਼ਿਆਦਾ ਵਧੀਆ ਤਿਆਰ।